ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਕੌਰ, ਸਰਪੰਚ ਨਵਾਂ ਪਿੰਡ ਹੁੰਦਲ, ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਦੇ ਨਾਲ ਸਾਡੇ ਜਿਹੜੇ ਚੇਅਰਮੈਨ ਨੇ ਗੁਰਦਾਸਪੁਰ ਦੇ ਰਮਨ ਬਹਿਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਹੜੇ ਸਾਡੇ ਅੱਜ ਪਿੰਡ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਬਾਰੇ ਵਿੱਚ ਆ ਰਹੇ ਨੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਹ, ਮਤਲਬ ਕਿ ਜਿਹੜਾ ਇਹ ਨਸ਼ਾ ਹੈ, ਇਹ ਪੰਜਾਬ ਵਿੱਚੋਂ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਇਹ ਨਸ਼ੇ ਨੇ ਜਿਹੜਾ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨੂੰ ਬਿਲਕੁਲ ਹੀ ਖਤਮ ਕਰਕੇ ਰੱਖ ਦਿੱਤਾ ਹੈ। ਕਿਉਂਕਿ ਅੱਜ ਕੱਲ੍ਹ ਜਦੋਂ ਅਸੀਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਵਾਸਤੇ ਇਹਨਾਂ ਨੂੰ ਅਸੀਂ ਬਾਹਰ ਭੇਜਦੇ ਹਾਂ ਕਿਸੇ ਯੂਨੀਵਰਸਿਟੀ ਵਿੱਚ ਜਾਂ ਕਿਸੇ ਕਾਲਜ ਦੇ ਵਿੱਚ, ਤਾਂ ਪੇਰੈਂਟਸ ਦੇ ਮਨ ਵਿੱਚ ਇਹ ਨਹੀਂ ਹੋਣਾ ਚਾਹੀਦਾ ਕਿ ਸਾਡਾ ਜਿਹੜਾ ਬੱਚਾ ਹੈ ਉਹ ਕਿਸੇ ਨਸ਼ੇ ਤੇ ਲੱਗੇ। ਇਸ ਕਰਕੇ ਜਿਹੜੀ ਸਾਡੀ ਇਹ ਸਰਕਾਰ ਆ, ਇਹਨਾਂ ਨੇ ਇਹ ਵੱਡਾ ਫੈਸਲਾ ਕੀਤਾ ਹੈ ਕਿ ਜਿਹੜਾ ਇਹ ਨਸ਼ਾ ਇਹ ਖਤਮ ਹੋਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦਾ ਇਹ ਸਭ ਤੋਂ ਵੱਡਾ ਜਿਹੜਾ ਇਹ ਕਦਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹਿਲ ਸਾਹਿਬ, ਚੇਅਰਮੈਨ ਆਫ ਪੰਜਾਬ ਦਾ ਆਪਣੇ ਪਿੰਡ ਚ ਆਉਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ ਤੇ ਇਹਨਾਂ ਦੇ ਉਪਰਾਲੇ ਨਾਲ ਸਾਡੇ ਪਿੰਡ ਦਾ ਬਹੁਤ ਅੱਛਾ ਵਿਕਾਸ ਹੋ ਰਿਹਾ ਤੇ ਮੈਂ ਇਹਨਾਂ ਦੇ ਆਉਣ ਤੇ ਬਹੁਤ ਬਹੁਤ ਇਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਲੋਧੀਪੁਰ ਤੋਂ ਮੇਜਰ ਸਿੰਘ ਸਰਪੰਚ। ਅੱਜ ਰਮਨ ਬਹਿਲ ਜੀ ਸਾਡੇ ਪਿੰਡ ਨਸ਼ਿਆਂ ਵਿਰੁੱਧ ਕੁਝ ਮੀਟਿੰਗ ਵਾਸਤੇ ਆਏ ਸੀਗੇ ਤੇ ਮਤਲਬ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਸਰਕਾਰ, ਭਗਵੰਤ ਮਾਨ ਸਰਕਾਰ, ਜਿਹੜੀ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਅੱਸੀ ਪਰਸੈਂਟ ਲਗਭਗ ਸਰਕਾਰ ਨੇ ਨਸ਼ਿਆਂ ਨੂੰ ਮਤਲਬ ਥੰਮ ਪਾ ਦਿੱਤਾ ਹੈ ਤੇ ਹੋਰ ਬਾਕੀ ਵੀ ਕੰਮ ਵਧੀਆ ਚੱਲ ਰਹੇ ਆ। ਹੁਣ ਅਮ, ਸਰਕਾਰ ਨੇ ਸਪੀਡ ਫੜੀ ਆ ਤੇ ਸਾਨੂੰ ਵੀ ਇਹੀ ਪ੍ਰੈਸ਼ਰ ਆ ਕਿ ਜਲਦੀ ਜਲਦੀ ਕੰਮ ਕਰਵਾਓ ਤੁਸੀਂ, ਅਸੀਂ ਫੰਡ ਤੁਹਾਨੂੰ ਵੀ ਨਾਲ ਦੀ ਨਾਲ ਮਿਲਣਾ ਤੇ ਨਾਲ ਦੀ ਨਾਲ ਕੰਮ ਆਪਾਂ ਸਟਾਰਟ ਕਰਕੇ ਤੇ ਪਿੰਡਾਂ ਦੇ ਕੰਮ ਵਧੀਆ ਤਰੀਕੇ ਨਾਲ ਕਰੋ। ਔਰ ਰਮਨ ਬਹਿਲ ਜੀ ਆਏ ਨੇ ਸਾਡੇ ਪਿੰਡ, ਉਹਨਾਂ ਵੱਲੋਂ ਵੀ ਇਹੋ ਹੀ ਅਮ, ਵਿਸ਼ਵਾਸ ਦਿਲਾਇਆ ਗਿਆ ਕਿ ਅਸੀਂ ਮਤਲਬ ਪਿੰਡ ਦੇ ਜਿਹੜੇ ਤੁਹਾਡੇ ਕੰਮ ਆ, ਉਹ ਵੀ ਤੁਹਾਨੂੰ ਅਸੀਂ ਮਤਲਬ ਫੰਡ ਜਾਰੀ ਕਰਵਾਉਂਦੇ ਆ ਤੇ ਆਪਣੇ ਪਿੰਡ ਜਿਹੜੇ ਰੁਕੇ ਹੋਏ ਕੰਮ ਉਹ ਦੇਣਾ ਚਾਹੁੰਦੇ ਆ ਕਿ ਤੁਸੀਂ ਤੁਸੀਂ ਨਸ਼ਿਆਂ ਦੇ ਖਿਲਾਫ ਮਤਲਬ ਸਰਕਾਰ ਦੇ ਨਾਲ ਸਪੋਰਟ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ। ਨਸ਼ੇ ਜਿਹੜੀ ਆ ਉਹ ਬਹੁਤ ਵੱਡਾ ਮਤਲਬ ਜ਼ਿੰਦਗੀ ਦਾ ਵੱਡਾ ਇੱਕ ਕੋਹੜ ਆ, ਜਿਹੜਾ ਜੇ ਜਿਹੜਾ ਨਸ਼ੇ ਨੂੰ ਮਤਲਬ ਬੰਦੇ ਨੂੰ ਲੱਗ ਜੇ ਤੇ ਉਹ ਘੁਣ ਵਾਂਗੂ ਖਾ ਲੈਂਦਾ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਨਸ਼ਾ ਇੱਕ ਬਹੁਤ ਮਾੜੀ ਚੀਜ਼ ਆ ਤੇ ਬਾਕੀ ਜਿਹੜਾ ਸਾਡਾ ਯੂਥ ਆ, ਉਹਨੂੰ ਵੈਸੇ ਵੀ ਹੁਣ ਅੱਗੇ ਅੱਗੇ- ਅਗਲਾ ਜਿਹੜਾ ਯੂਥ ਆ, ਉਹ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਆ।
ਅਸੀਂ ਪਿੰਡ ਨਵਾਂ ਪਿੰਡ ਹੁੰਦਲ ਦੇ ਨਿਵਾਸੀ
ਨਵਾਂ ਪਿੰਡ ਹੁੰਦਲ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ।
ਅਸੀਂ ਨਸ਼ਿਆਂ ਦੇ ਖਿਲਾਫ ਆਪਣੇ।